ਗੁਰਦਾਸਪੁਰ ਬੱਸ ਸਟੈਂਡ ਦੇ ਨਜ਼ਦੀਕ hotel ਦੇ ਵਿੱਚੋਂ ਇੱਕ ਸ਼ਖਸ ਦੀ ਲਾਸ਼ ਬਰਾਮਦ ਕੀਤੀ ਗਈ। ਮ੍ਰਿਤਕ ਦੀ ਪਹਿਚਾਣ ਜੋਤੀ ਸੇਠ ਦੇ ਵਜੋਂ ਹੋਈ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਜੋਤੀ ਸੇਠ ਬੀਤੀ ਕੱਲ hotel ਦੇ ਵਿੱਚ ਠਹਿਰਿਆ ਸੀ। ਸਵੇਰੇ hotel ਸਟਾਫ ਦੇ ਵੱਲੋਂ ਵਾਰ-ਵਾਰ ਦਸਤਕ ਦੇਣ ਤੇ ਜਦੋਂ ਉਸਨੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਪੁਲਿਸ ਨੂੰ ਇਤਲਾਹ ਦਿੱਤੀ ਗਈ। ਪੁਲਿਸ ਦਰਵਾਜ਼ਾ ਖੋਲ੍ਹ ਕੇ ਅੰਦਰ ਦਾਖਲ ਹੋਈ ਤਾਂ ਜੋਤੀ ਸੇਠ ਦੀ ਲਾਸ਼ ਪਈ ਸੀ। ਲਾਸ਼ ਦੇ ਕੋਲੋਂ ਇੱਕ ਖੁਦਕੁਸ਼ੀ ਨੋਟ ਵੀ ਬਰਾਮਦ ਕੀਤਾ ਗਿਆ ਹੈ। ਪੁਲਿਸ ਦੇ ਮੁਤਾਬਕ ਮ੍ਰਿਤਕ ਸੁਨਿਆਰ ਦਾ ਕੰਮ ਕਰਦਾ ਸੀ। ਖੁਦਕੁਸ਼ੀ ਨੋਟ ਅਤੇ ਮ੍ਰਿਤਕ ਦੇ ਭਰਾ ਦੀ ਸ਼ਿਕਾਇਤ ਉੱਤੇ ਪੁਲਿਸ ਨੇ ਇੱਕ ਔਰਤ ਸਮੇਤ ਤੇਰਾਂ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ।
ਦੇ ਲਾਗੇ ਸਲਫਾਸ ਦੀਆਂ ਗੋਲੀਆਂ ਪਈਆਂ ਸੀਗੀਆਂ, ਜਿਸ ਤੋਂ ਪ੍ਰਤੀਤ ਹੁੰਦਾ ਸੀ ਵੀ ਉਹਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਖੁਦਕੁਸ਼ੀ ਕੀਤੀ ਆ। ਤੇ ਉਹਦੇ ਲਾਗੇ ਇੱਕ ਸੁਸਾਈਡ ਨੋਟ ਵੀ ਪਿਆ ਸੀਗਾ। ਅਹ ਉਹਨੇ ਸੁਸਾਈਡ ਨੋਟ 'ਚ ਇਹ ਲਿਖਿਆ ਵੀ ਮੈਂ ਵ- ਇਹਨਾਂ ਬੰਦਿਆਂ ਦੇ ਕੋਲੋਂ ਪੈਸੇ ਲੈਣੇ ਸੀਗੇ ਜਿਹੜੇ ਮੈਨੂੰ ਪੈਸੇ ਨਹੀਂ ਸੀ ਦੇ ਰਹੇ। ਤੇ ਇੱਕ ਇਹਨੇ ਕਿਹਾ ਵੀ ਮੇਰਾ ਇੱਕ ਲੇਡੀਜ਼ ਹੈਗੀ ਆ ਅੰਮ੍ਰਿਤਸਰ ਦੀ, ਉਹ ਉਹ ਉਹਨੇ ਪਹਿਲਾਂ ਮੇਰੇ ਨਾਲ ਨਜਾਇਜ਼ ਸੰਬੰਧ ਬਣਾਏ ਸੀ ਤੇ ਹੁਣ ਮੈਨੂੰ ਉਹ ਬਲੈਕਮੇਲ ਕਰਦੀ ਸੀ ਤੇ ਉਹ ਵੀ ਉਹ ਤੋਂ ਵੀ ਮੈਂ ਬਹੁਤ ਜ਼ਿਆਦਾ ਤੰਗ ਹਾਂ, ਜਿਹਦੇ ਕਰਕੇ ਇਹਨਾਂ ਸਾਰਿਆਂ ਤੋਂ ਮੈਂ ਤੰਗ ਹੋ ਕੇ ਖੁਦਕੁਸ਼ੀ ਕਰ ਰਿਹਾ।